ਕੋਈ ਰਿਸ਼ਤਾ ਕਰਨ ਆਉਂਦਾ, ਅਗਲਾ ਕਹਿੰਦਾ ਕੀ ਕਿ ਮੁੰਡਾ ਕਲਾਕਾਰ ਹੈ। ਨਹੀਂ, ਕਲਾਕਾਰ ਤਾਂ ਠੀਕ ਕਰਦਾ ਕੀ ਹੈ? ਮਤਲਬ ਕਲਾਕਾਰ ਚਾਹੇ ਡੇਲੀ ਦਾ ਪੱਚੀ ਤੀਹ ਹਜ਼ਾਰ ਰੁਪਏ ਕਮਾਉਂਦਾ ਹੋਵੇ, ਪਰ ਰਿਸ਼ਤੇ ਵਾਲਿਆਂ ਨੂੰ ਇਹ ਹੁੰਦਾ ਵੀ ਪੱਚੀ ਤੀਹ ਹਜ਼ਾਰ ਮਹੀਨੇ ਦਾ ਆਉਂਦਾ ਹੋਣਾ ਚਾਹੀਦਾ। ਉਦੋਂ ਸਿੰਗਿੰਗ ਦੇ ਵਿੱਚ ਆਉਣਾ ਬਹੁਤ ਵੱਡੀ ਗੱਲ ਹੁੰਦੀ ਸੀ, ਕਿਉਂਕਿ ਜੇ ਤੁਸੀਂ ਆਪਣਾ ਟੈਲੈਂਟ ਲੋਕਾਂ ਦੇ ਸਾਹਮਣੇ ਲਿਆਉਣਾ, ਤੁਹਾਨੂੰ ਇੱਕ ਟੇਪ ਰਿਕਾਰਡ ਰਿਕਾਰਡ ਕਰਨੀ ਪੈਂਦੀ ਸੀ, ਹੈ ਨਾ, ਇੱਕ ਕੈਸਟ ਰਿਕਾਰਡ ਕਰਨੀ ਪੈਂਦੀ ਸੀ। ਉਹਦੇ 'ਤੇ ਫਿਜ਼ੀਕਲੀ ਵੀ ਬਹੁਤ ਖਰਚਾ ਆਉਂਦਾ ਸੀ, ਉਹ ਟੇਪ ਰਿਕਾਰਡ ਹੁੰਦੀ ਅਤੇ ਉਹਦੀ ਰਿਕਾਰਡਿੰਗ ਦਾ ਵੀ ਖਰਚਾ ਆਉਂਦਾ ਸੀ। ਹੁਣ ਜੇ ਤੁਹਾਡੇ ਕੋਲ ਕੋਈ ਟੈਲੈਂਟ ਹੈ, ਤੁਹਾਡੇ ਹੱਥ ਦੇ ਵਿੱਚ ਮੋਬਾਈਲ ਹੈ, ਹੈ ਨਾ, Facebook 'ਤੇ ਜਾਂ ਇੰਸਟਾਗ੍ਰਾਮ 'ਤੇ ਜਾਂ ਹੋਰ ਕਿੰਨੇ ਹੀ ਐਪਸ ਨੇ, ਹੈ ਨਾ, ਉਹਨਾਂ 'ਤੇ ਤੁਸੀਂ ਆਪਣਾ ਕੋਈ ਗਾਣਾ ਛੱਡ ਦਿਓ, ਲੋਕਾਂ ਨੂੰ ਆਵਾਜ਼ ਪਸੰਦ ਆ ਗਈ ਤਾਂ ਕੋਈ ਨਾ ਕੋਈ ਪ੍ਰਮੋਟਰ ਤੁਹਾਨੂੰ ਚੱਕ ਲੂਗਾ।
ਰਾਜ ਰਣਜੋਤ ਵੀਰੇ ਦਾ ਗਾਣਾ ਸੀਗਾ, ਉਹ YouTube 'ਤੇ, ਮਤਲਬ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ 'ਤੇ ਪਾਇਆ ਸੀ, ਮੇਰੇ ਪਿੰਡ ਦੀ ਉਹ ਨਹਿਰ ਨੂੰ ਸੁਨੇਹਾ ਦੇ ਦਿਓ। ਉਹ ਮਤਲਬ ਮੇਰੀ ਗੱਲ ਨਹੀਂ, ਉਹ ਅਨੁਰਾਗ ਭਾਜੀ, ਉਹ ਸੋਸ਼ਲ ਮੀਡੀਆ ਥਰੂ ਹੀ ਆਇਆ ਸੀਗਾ ਅਤੇ ਉਹ ਦਲਜੀਤ ਭਾਜੀ ਨੇ, ਹਾਂ, ਸੋਸ਼ਲ
ਸਰਤਾਜ ਜੀ, ਸਤਿੰਦਰ ਸਰਤਾਜ ਜੀ ਸੋਸ਼ਲ ਮੀਡੀਆ ਥਰੂ ਹੈ, ਸ਼ੈਰੀ ਮਾਨ ਜੀ
ਦਲਜੀਤ ਭਾਜੀ ਨੇ ਗਾਣਾ ਭੇਜਿਆ ਅਨੁਰਾਗ ਭਾਜੀ ਨੂੰ, ਭਾਜੀ ਇਸ ਮੁੰਡੇ ਨੂੰ ਲੱਭੋ, ਗਾਣਾ ਆਪਣੇ ਲਈ ਫਿੱਟ ਆ। ਸੋ ਕਿੰਨੇ ਹੀ ਟੈਲੈਂਟ ਜੋ ਸੋਸ਼ਲ ਮੀਡੀਆ ਥਰੂ ਆਉਂਦੇ ਆ ਜੀ ਅੱਜ। ਹੁਣ ਤਾਂ ਅਸੀਂ ਇੱਕ ਫੋਨ ਕਰਦੇ ਹਾਂ ਮਿਊਜ਼ਿਕ ਡਾਇਰੈਕਟਰ ਨੂੰ, ਭਾਜੀ ਆਹ ਲਾਈਨ ਠੀਕ ਨਹੀਂ ਆ, ਇਹ ਮਾੜਾ ਜਿਹਾ ਸੈੱਟ ਕਰਕੇ ਭੇਜੋ, ਜੇ ਨਹੀਂ ਸੈੱਟ ਹੋ ਰਹੀ ਤਾਂ ਅਸੀਂ ਤੁਹਾਨੂੰ ਉਨਾ ਕੁ ਗਵਾ ਕੇ ਭੇਜ ਦਿੰਦੇ ਹਾਂ। ਬਟ ਜੇ ਪਹਿਲੀ ਰਿਕਾਰਡਿੰਗ ਤੁਸੀਂ ਕਹੋ ਤਾਂ ਪੂਰਾ ਗਾਣਾ ਡੱਬ ਕਰਨਾ, ਮਤਲਬ ਇੱਕ ਲਾਈਨ ਦੁਬਾਰਾ ਰਿਪੀਟ ਵੀ ਨਹੀਂ ਸੀ ਕਰ ਸਕਦੇ, ਜੋ ਡੱਬ ਹੋ ਗਿਆ ਉਹ ਹੋ ਗਿਆ। ਸੋ ਬਹੁਤ ਚੇਂਜਸ ਆ ਗਏ ਸੋਸ਼ਲ ਮੀਡੀਆ ਕਰਕੇ, ਮਤਲਬ ਟੈਕਨੀਕਸ, ਟੈਕਨੋਲੋਜੀ ਬਹੁਤ ਡਿਫਰੈਂਟ ਹੋ ਗਈਆਂ।
ਟੈਕਨੋਲੋਜੀ ਕਰਕੇ। ਅਸੀਂ ਵੀ ਜਦੋਂ ਬੜਾ ਧੱਕੇ ਖਾਧੇ ਪਹਿਲਾਂ ਪਹਿਲਾਂ ਹੀ ਅਸੀਂ, ਮਤਲਬ ਵੀ ਬਾਹਲੇ ਤਾਂ ਨਹੀਂ, ਛੋਟੀ ਉਮਰ 'ਚ ਹੀ ਅਸੀਂ ਆ ਗਏ ਸੀ, ਮੈਂ ਅਤੇ ਭਗਵੰਤ ਮਾਨ ਇਸ ਲਾਈਨ 'ਚ, ਅਤੇ ਅਸੀਂ ਕਈ ਕੰਪਨੀਆਂ ਦੇ ਧੱਕੇ ਖਾਧੇ। ਪਹਿਲਾਂ ਅਸੀਂ ਕਾਮੇਡੀ ਵੀ ਕਰਨੀ ਸੀ ਇਕੱਠਿਆਂ ਨੇ ਵੀ, ਅਸੀਂ ਮਾਮਾ ਭਾਣਜੇ ਦੀ ਜੋੜੀ ਵੀ ਬਣਾ ਲਈ ਸੀ। ਲਾਈਨ ਕੋਈ ਟ੍ਰਿਬਿਊਨ ਦੇ ਵਿੱਚ ਛਪ ਗਈ ਮਾਨ ਸਾਹਿਬ ਦੀ, ਅਤੇ ਉਹ ਕਿਸੇ ਆਪਣੇ ਜਰਨੈਲ ਘੁਮਾਣ ਜੀ ਜਿਹੜੇ ਪ੍ਰਮੋਟਰ ਸੀਗੇ, ਸੀ ਐਮ ਸੀ ਕੰਪਨੀ ਦੇ ਮਾਲਕ, ਵੱਡਾ ਨਾਮ ਸੀਗਾ, ਉਹਨਾਂ ਨੇ ਬੜੇ ਉਹਨਾਂ ਨੂੰ ਪਿਕ ਕੀਤੀ ਅਤੇ ਉਹਨਾਂ ਨੂੰ ਕਲਿੱਕ ਕਰ ਗਈ, ਅਤੇ ਉਹ ਆ ਕੇ ਸਾਨੂੰ ਉਹਨਾਂ ਨੇ ਲੱਭਿਆ ਭਗਵੰਤ ਮਾਨ ਨੂੰ, ਭਗਵੰਤ ਮਾਨ ਦੀਆਂ ਟੇਪਾਂ ਹੋਈਆਂ, ਫਿਰ ਉਹ ਮੈਨੂੰ ਲੈ ਕੇ ਗਏ ਇੰਡਸਟਰੀ।
ਜਦੋਂ ਨਵੇਂ ਨਵੇਂ ਫਿਲਮਾਂ ਹਿੱਟ ਹੋਈਆਂ, ਉਸ ਤੋਂ ਬਾਅਦ ਦੋ ਤਿੰਨ ਸਾਲ ਦਾ ਦੌਰ ਐਸਾ ਸੀਗਾ ਜੋ ਪੰਜਾਬੀ ਸਿਨੇਮਾ ਲਈ ਬਹੁਤ ਮਾੜਾ ਰਿਹਾ ਭਾਅ ਜੀ। ਜਦੋਂ ਜੱਟ ਐਂਡ ਜੂਲੀਅਟ ਹਿੱਟ ਹੋਈ ਆ, ਕੈਰੀ ਔਨ ਜੱਟਾ ਹਿੱਟ ਹੋਈ ਆ, ਉਸ ਤੋਂ ਬਾਅਦ ਦੋ ਤਿੰਨ ਸਾਲ ਬਹੁਤ ਮਾੜਾ ਦੌਰ ਰਿਹਾ। ਹੁਣ ਸਿਨੇਮਾ ਦਾ ਦੌਰ ਬਹੁਤ ਬਹੁਤ ਸੋਹਣਾ ਚੱਲ ਰਿਹਾ। ਅਸੀਂ ਪ੍ਰੇ ਕਰਦੇ ਹਾਂ, ਅਸੀਂ ਦੁਆ ਕਰਦੇ ਹਾਂ ਕਿ ਚੰਗੀਆਂ ਫਿਲਮਾਂ ਅਸੀਂ ਲੋਕਾਂ ਤੱਕ ਦਈਏ, ਕਿਉਂਕਿ ਸੌ ਕਰੋੜ ਅਸੀਂ ਟੱਚ ਕਰ ਲਿਆ, ਇੰਡਸਟਰੀ ਨੇ ਟੱਚ ਕਰ ਲਿਆ। ਹੁਣ ਸਾਡੇ ਵੀ ਹੌਸਲੇ ਬੁਲੰਦ ਨੇ ਕਿ ਅਸੀਂ ਵੱਡੇ ਸਬਜੈਕਟ ਛੇੜ ਸਕਦੇ ਹਾਂ। ਪਹਿਲੇ ਨਹੀਂ, ਪਹਿਲੇ ਡਰ ਸੀਗਾ ਕਿ ਕਿੱਦਾਂ ਰਿਕਵਰੀ ਹੋਊਗੀ, ਕੀ ਹੋਊਗਾ। ਹੁਣ ਇੰਨਾ ਤਾਂ ਪਤਾ ਨਾ ਕਿ ਰਿਕਵਰੀ ਪੋਸੀਬਿਲਿਟੀ ਹੈ, ਬਟ ਤੁਸੀਂ ਲੋਕਾਂ ਤੱਕ ਚੰਗੀ ਫਿਲਮ ਦਿਓ।
ਕੋਵਿਡ ਨੇ ਕੋਈ ਸਮਝਾਇਆ ਨਹੀਂ, ਕੋਵਿਡ 'ਤੇ ਤਾਂ ਇੰਨਾ ਕੁ ਮਤਲਬ ਕਿਉਂਕਿ ਸਿਨੇਮਾ ਬੰਦ ਸੀਗੇ ਅਤੇ ਜਿਹੜੇ ਆਪਣਾ ਕੀ ਕਹਿੰਦੇ ਆ ਨੈਟਫਲਿਕਸ ਜਾਂ O T T platforms ਦੇ ਉੱਤੇ ਬਹੁਤ ਕੁਛ ਪਰੋਸਿਆ ਗਿਆ ਸੀਗਾ।
O T T platforms
ਉਸ ਕੁਛ ਫਿਲਮਾਂ 'ਤੇ ਵੀ ਪ੍ਰਭਾਵ ਪਿਆ, ਉਹ ਮਾੜੀ ਗੱਲ ਸੀ, ਕਿਉਂਕਿ ਪੰਜਾਬੀ ਫਿਲਮਾਂ ਨੂੰ ਲੋਕ ਸਿਰਫ ਇਸੇ ਕਰਕੇ ਪਿਆਰ ਕਰਦੇ ਨੇ, ਇਸੇ ਕਰਕੇ ਦੇਖਦੇ ਨੇ ਕਿ ਅਸੀਂ ਆਪਣੇ ਬੱਚਿਆਂ ਨਾਲ, ਆਪਣੇ ਮਾਂ ਪਿਓ ਨਾਲ, ਆਪਣੇ ਭੈਣ ਭਾਈਆਂ ਨਾਲ ਬੈਠ ਕੇ ਦੇਖ ਸਕਦੇ ਹਾਂ, ਹੈ ਨਾ।
ਦੇਖ ਸਕਦੇ ਹਾਂ।
ਪਰਮਾਤਮਾ ਕਰੇ ਇਹੀ ਮਤਲਬ ਬਣਿਆ ਰਹੇ ਕਿ ਸਾਡੀਆਂ ਫਿਲਮਾਂ ਸਾਫ਼ ਸੁਥਰੀਆਂ ਬਣਦੀਆਂ ਰਹਿਣ, ਅਸੀਂ ਸਾਡੀ ਭੈਣ ਕੋਲੇ ਬੈਠੇ ਉਹ ਵੀ ਮਾਣ ਕਰ ਸਕੇ, ਸਾਡੀ ਧੀ ਬੈਠੀ ਹੋਵੇ ਉਹ ਵੀ ਮਾਣ ਕਰ ਸਕੇ, ਸਾਡੀ ਮਾਂ ਪਿਓ ਬੈਠੇ ਹੋਣ ਉਹ ਵੀ ਮਾਣ ਕਰ ਸਕੇ। ਮੈਂ ਬਲੈਸਡ ਹਾਂ ਕਿ ਇਹ ਚੀਜ਼ ਪੰਜਾਬੀ ਇੰਡਸਟਰੀ ਦੇ ਵਿੱਚ ਮੇਰੇ ਹਿੱਸੇ ਆਈ ਕਿ ਸਭ ਤੋਂ ਵੱਧ ਇੱਕੋ ਫਿਲਮ ਦੇ ਵਿੱਚ ਇੱਕੋ ਬੰਦੇ ਨੇ ਕਿਰਦਾਰ ਕੀਤੇ ਹੋਣ।
ਚੈਲੰਜ ਸੀਗਾ ਹਰ ਡਿਪਾਰਟਮੈਂਟ ਲਈ। ਮੈਂ ਨਹੀਂ ਕਹੂੰਗਾ ਕਿ ਸਿਰਫ ਭਾਜੀ ਲਈ ਚੈਲੰਜ ਸੀ ਐਕਟਿੰਗ ਕਰਨਾ, ਜਾਂ ਲਿਖਣਾ ਵੀ ਇੱਕ ਚੈਲੰਜ ਸੀ, ਛੇ ਕਿਰਦਾਰ ਲਿਖਣਾ, ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦੀ ਕਿੱਦਾਂ ਕੈਰੀ ਕਰਨਾ, ਉਹਨਾਂ ਦੀ ਲੁੱਕਸ ਕਿਵੇਂ ਮੈਟਰ ਕਰਦੀਆਂ। ਪੂਰੀ ਟੀਮ ਸੀਗੀ ਮੇਕਅਪ ਦੀ, ਪ੍ਰੋਸਥੈਟਿਕ ਮੇਕਅਪ ਦੀ, ਗੁਰਪ੍ਰੀਤ ਸਿੰਘ ਧੂਰੀ ਆਪਣੇ ਭਾਜੀ ਹੈਗੇ ਜਿਨ੍ਹਾਂ ਨੇ ਪ੍ਰੋਸਥੈਟਿਕ ਮੇਕਅਪ ਕੀਤਾ। ਅਸੀਂ ਆਪਣੀ ਮਿਹਨਤ ਹਰ ਫਿਲਮ ਦੇ ਵਿੱਚ ਉਨੀ ਹੀ ਕਰਦੇ ਹਾਂ, ਉਹ ਰਿਜ਼ਲਟ ਕੀ ਆਉਂਦਾ ਜਾਂ ਕੀ ਨਹੀਂ ਆਉਂਦਾ ਉਹ ਰੱਬ ਦੇ ਹੱਥ ਹੈ, ਆਡੀਅੰਸ ਦੇ ਹੱਥ ਹੈ। ਕੈਰੈਕਟਰ ਦੀ ਬੌਂਡਿੰਗ ਸਾਡੇ ਨਾਲ ਬਹੁਤ ਜ਼ਿਆਦਾ ਸੀ, ਉਸ ਕਰਕੇ ਸੌਖੀ ਲੱਗਦੀ ਆ, ਬਟ ਟੈਕਨੀਕਲੀ ਸੌਖੀ ਨਹੀਂ ਸੀਗੀ ਇਹਨੂੰ ਅਚੀਵ ਕਰਨਾ। ਫਿਲਮ ਹਮੇਸ਼ਾ ਟੀਮ ਬਣਾਉਂਦੀ ਹੈ, ਈਵਨ ਕਿ ਸੁਜੈਸ਼ਨਸ ਤਾਂ ਜਦੋਂ ਅਸੀਂ ਡੀ ਸੀ ਪੀ ਕੱਢ ਰਹੇ ਹੁੰਦੇ ਹਾਂ ਉਦੋਂ ਵੀ ਕੋਈ ਨਾ ਕੋਈ ਸੁਜੈਸ਼ਨ ਆ ਜਾਂਦੀ ਆ। ਇੱਦਾਂ ਨਹੀਂ ਹੁੰਦਾ, ਸੁਜੈਸ਼ਨ ਵਧੀਆ ਹੁੰਦੀਆਂ ਨੇ, ਬਟ ਅਸੀਂ ਉਸ ਸੁਜੈਸ਼ਨ ਨੂੰ ਕਿਸ ਤਰੀਕੇ ਦੇਖਦੇ ਹਾਂ, ਕਿਉਂਕਿ ਹੁਣ ਜੇ ਮੰਨ ਲਓ ਕੋਈ ਸੀਨ ਸ਼ੂਟ ਹੋ ਰਿਹਾ, ਕੋਈ ਆਰਟਿਸਟ ਨੇ ਅਗਰ ਕੋਈ ਡਾਇਲੋਗ ਇੰਪਰੋਵਾਈਜ਼ ਕੀਤਾ, ਅਸੀਂ ਇਹ ਦੇਖਦੇ ਹਾਂ ਕਿ ਉਹਦਾ ਕਨੈਕਸ਼ਨ ਪਿੱਛੇ ਕੀ ਸੀਗਾ, ਅੱਗੇ ਕੀ ਸੀਗਾ। ਜੇ ਤਾਂ ਉਹ ਸੁਜੈਸ਼ਨ ਉਧਰ ਗੁੱਡ ਫਿਟ ਹੋ ਰਿਹਾ ਤਾਂ ਅਸੀਂ ਕੈਰੀ ਕਰਦੇ ਹਾਂ। ਇੰਪਰੋਵਾਈਜ਼ੇਸ਼ਨ ਨਾਲ ਹੀ ਕਾਮੇਡੀ ਫਿਲਮਸ ਬਣਦੀਆਂ ਨੇ, ਤੋ ਸੁਜੈਸ਼ਨ ਦੇਣਾ ਮਾੜੀ ਗੱਲ ਨਹੀਂ ਆ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਲ ਹੀ ਵੀਕਐਂਡ ਦੇ ਵਿੱਚ ਫਿਲਮ ਦਾ ਟ੍ਰੇਲਰ ਆਇਆ ਸੀ Any How Mitti Pao, ਤੇ ਉਸਦੇ captain of the ship Janjot sir ਤੇ ਵੈਰੀ ਟੈਲੈਂਟਡ Karamjit Anmol ਸਾਡਾ ਮੌਜੂਦ ਹੈ। ਫਿਲਮ ਦੇ ਰਿਲੇਟਡ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਗੁੱਡ ਜੀ, ਤੁਸੀਂ ਸੁਣਾਓ ਕਿੱਦਾਂ ਸਾਰੇ?
ਬਹੁਤ ਵਧੀਆ। ਸਭ ਤੋਂ ਪਹਿਲਾਂ ਤਾਂ ਸਰ ਤੁਹਾਨੂੰ ਸਾਰੇ ਟ੍ਰੇਲਰ ਦੇ ਵਿੱਚ ਦੇਖ ਕੇ ਇੰਨੇ ਜ਼ਿਆਦਾ ਹੈਰਾਨ ਹੋ ਗਏ ਕਿ ਛੇ ਛੇ ਹੈ ਨਾ ਅਲੱਗ-ਅਲੱਗ ਕਰੈਕਟਰਸ ਦੇ ਵਿੱਚ ਨਜ਼ਰ ਆਏ ਹੋ, ਤੇ ਇਹ ਤਾਂ ਸਾਰਾ ਇਹਨਾਂ ਦਾ ਕਮਾਲ ਹੈ, ਕਿੱਦਾਂ ਕਰਵਾਇਆ ਪਹਿਲਾਂ ਤਾਂ ਤੁਸੀਂ ਦੱਸੋ।
ਕਰਵਾਉਣਾ ਤਾਂ ਭਾਜੀ ਲਈ ਔਖਾ ਨਹੀਂ ਆ, ਕਿਉਂਕਿ ਅਸੀਂ ਜੋ ਵੀ ਐਕਸਪੈਕਟੇਸ਼ਨ ਭਾਜੀ ਤੋਂ ਹਮੇਸ਼ਾ ਰੱਖੀ ਆ, ਭਾਜੀ ਉਸ ਤੋਂ ਉੱਪਰ ਹੀ ਕਿਰਦਾਰ ਆਪਣੇ ਕਰਕੇ ਗਏ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਸੀ, ਤਾਂ ਹੀ ਇਹ ਛੇ ਦੇ ਛੇ ਕਿਰਦਾਰ ਇਹਨਾਂ ਦੇ ਹਿੱਸੇ ਆਏ ਜੀ।
ਤੇ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਫਸਟ ਟਾਈਮ ਇੱਦਾਂ ਦਾ ਕਰੈਕਟਰ ਪਲੇ ਕਰ ਰਹੇ ਹੋ, ਛੇ ਕਰੈਕਟਰ ਇੱਕ ਮੂਵੀ ਦੇ ਵਿੱਚ, ਤੇ ਕਨਫਿਊਜ਼ਨ ਹੁੰਦੀ ਕਈ ਵਾਰੀ ਕਿ ਹਾਂ ਮੈਂ ਕਿਤੇ ਮਤਲਬ ਦੂਸਰੇ ਕਰੈਕਟਰ ਦਾ ਡਾਇਲੋਗ ਨਾ ਬੋਲਦਾ ਜਾਂ ਉਸ ਅੰਦਾਜ਼ ਦੇ ਵਿੱਚ ਨਾ ਐਕਟ ਕਰਦਾ?
ਨਾ ਜੀ, ਮੈਨੂੰ ਕਦੇ ਇੱਦਾਂ ਦਾ ਮਹਿਸੂਸ ਨਹੀਂ ਹੋਇਆ, ਮੈਂ ਕਦੇ ਵੀ ਕਿਰਦਾਰਾਂ 'ਚ ਉਲਝਿਆ ਨਹੀਂ।
ਹੂੰ
ਸੋ ਸਗੋਂ ਮੈਨੂੰ, ਮੈਂ ਕੰਮ ਨੂੰ ਲੈ ਕੇ ਬਹੁਤ ਜ਼ਿਆਦਾ ਜਨੂੰਨੀ ਹਾਂ। ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਕੋਈ ਡਿਫਰੈਂਟ ਇੱਦਾਂ ਦਾ ਕੁਛ ਮਿਲਦਾ, ਔਰ ਮੇਰੀ ਆਪਣੀ ਕੋਸ਼ਿਸ਼ ਹੁੰਦੀ ਹੈ। ਪਹਿਲਾਂ ਵੀ ਮੈਂ ਜਿੰਨੇ ਕਿਰਦਾਰ ਕੀਤੇ ਆ, ਮੈਂ ਖੁਦ ਉਹ ਕਰੈਕਟਰ ਤਿਆਰ ਕੀਤੇ ਨੇ ਕਿ ਮੈਂ ਇੱਦਾਂ ਦਾ ਕਰਨਾ ਚਾਹੁੰਦਾ, ਡਾਇਰੈਕਟਰ ਨੂੰ ਕਿਹਾ, ਅਤੇ ਇਸ ਵਾਰ ਇਹ ਇਹ ਮੇਰੇ ਮੇਰੇ ਲਈ ਲੈ ਕੇ ਆਏ ਕਿ ਛੇ ਕਿਰਦਾਰ ਕਰਨੇ ਆ, ਔਰ ਮੈਂ ਬਲੈਸਡ ਹਾਂ ਕਿ ਇਹ ਚੀਜ਼ ਪੰਜਾਬੀ ਇੰਡਸਟਰੀ ਦੇ ਵਿੱਚ ਮੇਰੇ ਹਿੱਸੇ ਆਈ ਕਿ ਸਭ ਤੋਂ ਵੱਧ ਇੱਕੋ ਫਿਲਮ ਦੇ ਵਿੱਚ ਇੱਕੋ ਬੰਦੇ ਨੇ ਕਿਰਦਾਰ ਕੀਤੇ ਹੋਣ।
ਜੀ।
ਅਤੇ ਮੈਂ ਥੈਂਕਫੁਲ ਹਾਂ ਭਾਜੀ ਹੋਣਾ ਦਾ, ਜਨਜੋਤ ਦਾ ਅਤੇ ਜਸ ਗਰੇਵਾਲ ਹੋਣਾ ਦਾ ਕਿ ਇਹਨਾਂ ਨੇ ਮੇਰੇ 'ਤੇ ਭਰੋਸਾ ਕੀਤਾ।
ਹੂੰ। ਜੀ। ਜੀ, ਡਬਲ ਰੋਲ ਤਾਂ ਸਾਰਿਆਂ ਨੇ ਹੀ ਦੇਖੇ ਸੀ ਹੈ ਨਾ, ਲੇਕਿਨ ਛੇ ਕਰੈਕਟਰ ਕਰਨਾ ਬਹੁਤ ਵੱਡੀ ਗੱਲ ਹੈ ਆਪਣੀ ਪੰਜਾਬੀ ਇੰਡਸਟਰੀ ਦੇ ਲਈ ਵੀ।
ਜੀ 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 ਜੀ
ਹੁਣ ਜਿਹੜਾ ਆਪਣਾ ਪੰਜਾਬੀ ਇੰਡਸਟਰੀ ਦਾ ਕੰਟੈਂਟ ਹੈ, ਉਹ ਦਿਨ ਬ ਦਿਨ ਬਹੁਤ ਜ਼ਿਆਦਾ ਸਟਰੋਂਗ ਹੁੰਦਾ ਜਾ ਰਿਹਾ।
ਜੀ ਜੀ
ਹਰ ਤਰ੍ਹਾਂ ਦੀ ਮੂਵੀਜ਼ ਬਣ ਰਹੀ ਹੈ, ਇਹ ਨਹੀਂ ਕਿ ਲੋਕਾਂ ਨੂੰ ਪਸੰਦ ਨਹੀਂ ਆ ਰਹੀ, ਐਕਸਪੈਰੀਮੈਂਟ ਵੀ ਹੋ ਰਿਹਾ ਅਤੇ ਕਿਤੇ ਨਾ ਕਿਤੇ ਸਕਸੈਸਫੁਲ ਵੀ ਹੋ ਰਿਹਾ।
ਜੀ।
ਆਪਣਾ ਜਿਹੜਾ ਕੰਟੈਂਟ ਹੈ, ਰੋਮਾਂਟਿਕ ਕਾਮੇਡੀ ਮੂਵੀ ਆ ਰਹੀ ਹੈ, ਇਹਦੇ ਵਿੱਚ ਅਮਾਇਰਾ ਡੈਬਿਊ ਕਰ ਰਹੀ ਹੈ ਪੰਜਾਬੀ ਮੂਵੀ ਦੇ ਵਿੱਚ ਅਤੇ ਆਪੋਜ਼ਿਟ ਹਰੀਸ਼ ਹੈ। ਇਹਨਾਂ ਸਾਰਿਆਂ ਦਾ ਕਿੱਦਾਂ, ਮਤਲਬ ਟੀਮ ਕਿੱਦਾਂ ਚੂਜ਼ ਕੀਤੀ ਜਾਂਦੀ ਹੈ ਕਿ ਹਾਂ ਅਮਾਇਰਾ ਬਾਲੀਵੁੱਡ ਦੇ ਵਿੱਚੋਂ ਆਪਣੀ ਪੰਜਾਬ ਦੇ ਵਿੱਚ ਵੀ ਬਹੁਤ ਸੋਹਣੀਆਂ ਹੈ ਨਾ ਐਕਟਰੈਸ ਹੈ, ਅਤੇ ਉਹਨਾਂ ਨੂੰ ਕਿਉਂ ਇੱਦਾਂ ਪਿਕ ਕੀਤਾ ਜਾਂਦਾ?
ਜੇ ਸਿਰਫ ਆਪਾਂ ਅਮਾਇਰਾ ਦੀ ਗੱਲ ਕਰੀਏ ਤਾਂ ਅਮਾਇਰਾ ਦੀ ਮੈਂ ਇੱਕ ਫਿਲਮ ਵੇਖੀ ਸੀ ਰਾਜਮਾਂਹ ਚਾਵਲ, ਨਿਰਮਲ ਰਿਸ਼ੀ ਮੈਮ ਨਾਲ ਉਹ ਫਿਲਮ ਸੀਗੀ, ਅਤੇ ਉਦੋਂ ਤੋਂ ਮੇਰੇ ਮਾਇੰਡ 'ਚ ਸੀਗਾ ਕਿ ਯਾਰ ਇਹ ਕੁੜੀ 'ਚ ਕੈਲੀਬਰ ਬਹੁਤ ਆ, ਇਹ ਕਿਤੇ ਨਾ ਕਿਤੇ ਆਪਾਂ ਸੋਚ ਸਕਦੇ ਹਾਂ। ਅਤੇ ਇਸ ਫਿਲਮ ਦੇ ਵਿੱਚ ਉਹ ਕਿਉਂ ਆਈ, ਇਹਦੇ 'ਚ ਸਾਨੂੰ ਇੱਕ ਫਰੈਸ਼ ਫੇਸ ਚਾਹੀਦਾ ਸੀਗਾ, ਇੱਕ ਫਰੈਸ਼ਨੈਸ ਚਾਹੀਦੀ ਸੀ ਹਰ ਡਿਪਾਰਟਮੈਂਟ ਵਾਈਜ਼। ਮਤਲਬ ਜੇ ਤੁਸੀਂ ਵਿਜ਼ੂਅਲ ਦੀ ਗੱਲ ਕਰੋ ਜਾਂ ਆਡੀਓ ਦੀ ਗੱਲ ਕਰੋ, ਆਪਾਂ ਸਾਰੇ ਕੋਸ਼ਿਸ਼ ਕੀਤੀ ਹੈ ਕਿ ਕਾਮੇਡੀ ਤਾਂ ਹੈ ਹੀ ਹੈ, ਆਪਾਂ ਵਿਜ਼ੂਅਲ ਕਿੰਨਾ ਡਿਫਰੈਂਟ ਕਰ ਸਕਦੇ ਹਾਂ। ਅਤੇ ਉਹਦਾ ਕਾਰਨ ਇਹ ਹੈ, ਅਮਾਇਰਾ ਦਾ ਰੀਜ਼ਨ ਇਹੀ ਸੀ ਉਹਨੂੰ ਪਿਕ ਕਰਨ ਦਾ ਕਿ ਇਹ ਫਰੈਸ਼ ਫੇਸ ਔਰ ਬਹੁਤ ਸੋਹਣੀ ਅਦਾਕਾਰ ਹੈ। ਜੋ ਸਾਡੀ ਐਕਸਪੈਕਟੇਸ਼ਨ ਸੀ ਉਸ ਤੋਂ ਬਹੁਤ ਜ਼ਿਆਦਾ ਮਿਹਨਤ ਕਰਕੇ ਉਹ ਚੰਗਾ ਕੰਮ ਕਰਕੇ ਗਈ ਆ।
ਜੀ, ਜਦੋਂ ਸਰ ਇੱਦਾਂ ਕੋਈ ਅਦਰ ਸਟੇਟ ਤੋਂ ਹੈ ਨਾ ਐਕਟਰ ਜਾਂ ਐਕਟਰੈਸ ਆਉਂਦੇ ਆ, ਤਾਂ ਉਹਨਾਂ ਨਾਲ ਕੰਮ ਕਰਨ ਦੇ ਵਿੱਚ ਬੰਦਾ ਬਹੁਤ ਕੁਝ ਸਿੱਖਦਾ ਵੀ ਹੈ ਅਤੇ ਬਹੁਤ ਕੁਝ ਸਿਖਾਉਂਦਾ ਵੀ ਹੈ। ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਜੀ। ਜੋ ਕੁਛ ਕੋਈ ਪੰਜਾਬੀ ਦੇ ਕੋਈ ਸ਼ਬਦ ਉਹਨਾਂ ਨੂੰ ਨਹੀਂ ਪ੍ਰੋਨਾਂਸ ਕਰਨੇ ਹੁੰਦੇ ਸੀ, ਉਹ ਵੀ ਦੱਸਦੇ ਸੀਗੇ। ਬਟ ਬਹੁਤ ਟੈਲੈਂਟਡ ਕੁੜੀ ਆ ਉਹ, ਔਰ ਬਹੁਤ ਛੇਤੀ, ਔਰ ਸਭ ਤੋਂ ਵਧੀਆ ਗੱਲ ਹੈ ਕਿ ਨੇਚਰ ਬਹੁਤ ਅੱਛੀ ਹੈ। ਉਹ ਲੱਗੇ ਨਹੀਂ ਵੀ ਅਸੀਂ ਉਹਦੇ ਨਾਲ ਪਹਿਲੀ ਵਾਰ ਕੰਮ ਕਰ ਰਹੇ ਹਾਂ, ਅਤੇ ਸੋਹਣਾ ਕੰਮ ਕੀਤਾ ਉਹਨੇ।
ਜੀ। ਜੀ। ਜੀ, ਟ੍ਰੇਲਰ ਦੀ ਗੱਲ ਕੀਤੀ ਜਾਏ ਤਾਂ ਇੰਨਾ ਸੋਹਣਾ ਰਿਸਪੋਂਸ ਮਿਲਿਆ। ਮੈਂ ਸਾਰੇ ਕਮੈਂਟ ਹੁਣੇ ਬਾਹਰ ਵੀ ਮੈਂ ਦੁਬਾਰਾ ਦੇਖ ਰਹੀ ਸੀਗੀ, ਕੁਛ ਨਵਾਂ ਹੈ ਨਾ ਪਿਕ ਕਰ ਲਾ। ਬਾਰ ਬਾਰ ਜਦੋਂ ਆਪਾਂ ਚੀਜ਼ ਨੂੰ ਦੇਖਦੇ ਹਾਂ, ਸਾਰੇ ਪੋਜ਼ੀਟਿਵ ਕਮੈਂਟ, ਬਸ ਇਹ ਵੇਟ ਕਰ ਰਹੇ ਕਿ ਜਲਦੀ ਜਲਦੀ ਮੂਵੀ ਰਿਲੀਜ਼ ਹੋ ਜਾਏ।
ਜੀ ਜੀ।
ਤੁਸੀਂ ਜਦੋਂ ਆਪਣੇ ਫੈਮਿਲੀ ਮੈਂਬਰਸ ਨੂੰ ਟ੍ਰੇਲਰ ਦਿਖਾਇਆ ਤਾਂ ਕੀ ਰਿਸਪੋਂਸ ਆਇਆ ਉਹਨਾਂ ਵੱਲੋਂ, ਜਦੋਂ ਦੱਸਿਆ ਕਿ ਮੈਂ ਹਾਂ ਇਹ ਕਰੈਕਟਰ ਪਲੇ ਕੀਤੇ ਆ?
ਬਹੁਤ ਹਾਸੇ ਠੱਠੇ ਪਏ, ਔਰ ਜਦੋਂ ਇੱਧਰ ਦੇਖਦੇ ਸੀ ਸਕਰੀਨ 'ਤੇ ਅਤੇ ਨਾਲ ਹੀ ਮੇਰੇ ਵੱਲ ਦੇਖਦੇ ਸੀ ਆ ਗਏ।
ਫਰਸਟ ਮੈਸੇਜ ਕਿਹਦਾ ਆਇਆ ਇੰਡਸਟਰੀ ਦੇ ਵਿੱਚੋਂ, ਫਰੈਂਡ ਸਰਕਲ ਚੋਂ?
ਮੈਨੂੰ ਉਹਦਾ ਸਭ ਤੋਂ ਪਹਿਲਾਂ ਆਪਣੇ ਕੀ ਕਹਿੰਦੇ ਆ ਉਹ ਮੁੰਡਾ ਪੱਕਾ, ਕੀ ਉਹਦਾ ਨਾਮ, ਹਨੀ ਮੱਟੂ।
ਹਾਂਜੀ ਮਿੰਟ।
ਓਕੇ, ਉਹਨਾਂ ਦਾ ਕੀ ਕਿਹਾ ਉਹਨਾਂ ਨੇ?
ਹਨੀ ਮੱਟੂ ਦਾ ਆਇਆ। ਹਾਂ ਹਾਂ, ਕਹਿੰਦਾ ਵੀ ਬਹੁਤ ਕਮਾਲ ਦਾ ਟ੍ਰੇਲਰ ਹੈ, ਬਹੁਤ ਚੰਗੀ ਪਰਫਾਰਮੈਂਸ ਲੱਗੀ ਅਤੇ ਬੈਸਟ ਵਿਸ਼ਿਜ਼ ਦਿੱਤੀਆਂ ਉਹਨਾਂ ਨੇ
ਤੇ ਬੈਸਟ ਕੰਪਲੀਮੈਂਟ ਕੀ ਮਿਲਿਆ ਇਸ ਫਿਲਮ?
ਕਿ ਇੰਨੇ ਕਰੈਕਟਰ ਕੀਤੇ ਔਰ ਸਾਰੇ ਬੜੇ ਵਧੀਆ ਲੱਗ ਰਹੇ ਆ।
ਜੀ, ਡਾਇਰੈਕਟਰ ਨੂੰ ਮੈਜੀਸ਼ੀਅਨ ਕਿਹਾ ਜਾਂਦਾ ਹੈ, ਕੈਪਟਨ ਆਫ the ship ਕਿਹਾ ਜਾਂਦਾ ਹੈ ਨਾ, ਇੰਨੇ ਸੋਹਣੇ ਸੋਹਣੇ ਨਾਮ ਮਿਲ ਜਾਂਦੇ ਆ ਤੇ ਆਲਰੇਡੀ ਤੁਸੀਂ ਇੰਨੀਆਂ ਹਿੱਟ ਮੂਵੀਜ਼ ਦੇ ਚੁੱਕੇ ਹੋ। ਇੱਕ ਰਿਸਪੋਂਸਿਬਿਲਿਟੀ ਹੁੰਦੀ ਹੈ, ਹੈ ਨਾ, ਇੱਕ ਜਦੋਂ ਆਪਾਂ ਗ੍ਰਾਫ ਸੈੱਟ ਕਰ ਲੈਂਦੇ ਹਾਂ, ਫਿਰ ਆਡੀਅੰਸ ਵੀ ਓਨਾ ਹੀ ਜ਼ਿਆਦਾ ਐਕਸਪੈਕਟ ਕਰਨ ਲੱਗ ਜਾਂਦੀ ਹੈ ਜਦੋਂ ਤੁਹਾਡਾ ਨਾਮ ਕਿਸੇ ਮੂਵੀ ਦੇ ਨਾਲ ਜੁੜਦਾ, ਤੇ ਉਸ ਚੀਜ਼ ਨੂੰ ਕਿੱਦਾਂ ਮੇਨਟੇਨ ਕੀਤਾ ਜਾਂਦਾ ਹੈ?
ਹਾਂ, ਜ਼ਿੰਮੇਵਾਰੀ ਵੱਧ ਜਾਂਦੀ ਹੈ ਕਿਉਂਕਿ ਲੋਕ ਤੁਹਾਡੇ ਤੋਂ ਉਹੀ ਜਿਹੀ ਐਕਸਪੈਕਟੇਸ਼ਨਸ ਰੱਖਣ ਲੱਗ ਜਾਂਦੇ ਆ, ਉਹ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੁੰਦਾ। ਬਟ ਜੇ ਸਾਡੇ ਐਂਗਲ ਤੋਂ ਸੋ ਦੇਖਿਆ ਜਾਏ, ਅਸੀਂ ਆਪਣੀ ਮਿਹਨਤ ਹਰ ਫਿਲਮ ਦੇ ਵਿੱਚ ਉਨੀ ਹੀ ਕਰਦੇ ਹਾਂ। ਉਹ ਰਿਜ਼ਲਟ ਕੀ ਆਉਂਦਾ ਜਾਂ ਕੀ ਨਹੀਂ ਆਉਂਦਾ, ਉਹ ਰੱਬ ਦੇ ਹੱਥ ਹੈ, ਆਡੀਅੰਸ ਦੇ ਹੱਥ ਹੈ। ਅਤੇ ਅਸੀਂ ਇਸ ਫਿਲਮ ਵਿੱਚ ਵੀ ਉਨੀ ਮਿਹਨਤ ਕੀਤੀ ਆ ਜਿੰਨੀ ਅਸੀਂ ਬਾਕੀ ਫਿਲਮਾਂ ਦੇ ਵਿੱਚ ਕੀਤੀ ਹੈ, ਕਿਉਂਕਿ ਸਾਡਾ ਫਰਜ਼ ਆ ਇੱਕ ਚੰਗੀ ਫਿਲਮ ਬਣਾਉਣਾ, ਇੱਕ ਚੰਗੀ ਚੰਗਾ ਸਿਨੇਮਾ ਲੋਕਾਂ ਤੱਕ ਪਹੁੰਚਾਉਣਾ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ। ਔਰ ਜੇ ਇਸ ਫਿਲਮ ਦੀ ਗੱਲ ਕਰੀਏ, ਡਿਫਰੈਂਟ ਇਸ ਫਿਲਮ ਇਹ ਡਿਫਰੈਂਟ ਇਸ ਕਰਕੇ ਆ ਕਿਉਂਕਿ ਬਹੁਤ ਚੈਲੰਜ ਸੀਗਾ ਹਰ ਡਿਪਾਰਟਮੈਂਟ ਲਈ। ਮੈਂ ਨਹੀਂ ਕਹੂੰਗਾ ਕਿ ਸਿਰਫ ਭਾਜੀ ਲਈ ਚੈਲੰਜ ਸੀ ਐਕਟਿੰਗ ਕਰਨਾ, ਜਾਂ ਲਿਖਣਾ ਵੀ ਇੱਕ ਚੈਲੰਜ ਸੀ, ਛੇ ਕਿਰਦਾਰ ਲਿਖਣਾ, ਉਹਨਾਂ ਦੀ ਬੋਡੀ ਲੈਂਗੁਏਜ, ਉਹਨਾਂ ਦੀ ਕਿੱਦਾਂ ਕੈਰੀ ਕਰਨਾ, ਉਹਨਾਂ ਦੀ ਲੁੱਕਸ ਕਿਵੇਂ ਮੈਟਰ ਕਰਦੀਆਂ। ਪੂਰੀ ਟੀਮ ਸੀਗੀ ਮੇਕਅਪ ਦੀ, ਪ੍ਰੋਸਥੈਟਿਕ ਮੇਕਅਪ ਦੀ, ਗੁਰਪ੍ਰੀਤ ਸਿੰਘ ਧੂਰੀ ਆਪਣੇ ਭਾਜੀ ਹੈਗੇ ਜਿਨ੍ਹਾਂ ਨੇ ਪ੍ਰੋਸਥੈਟਿਕ ਮੇਕਅਪ ਕੀਤਾ। ਸੋ ਹਰ ਇੱਕ ਲਈ ਚੈਲੰਜ ਸੀਗਾ। ਕੋਸਟਿਊਮ ਡਿਜ਼ਾਇਨਰ ਲਈ ਵੀ ਉਨਾ ਹੀ ਚੈਲੰਜ ਹੁੰਦਾ ਜਿੰਨਾ ਡਾਇਰੈਕਟਰ ਦੇ ਲਈ ਚੈਲੰਜ ਹੁੰਦਾ। ਸੋ ਹਰ ਡਿਪਾਰਟਮੈਂਟ ਵਾਈਜ਼ ਚੈਲੰਜ ਹੁੰਦਾ। ਸੋ ਇਹ ਫਿਲਮ ਸੌਖੀ ਨਹੀਂ ਕਹਿ ਸਕਦੇ। ਕੈਰੈਕਟਰ ਦੀ ਬੌਂਡਿੰਗ ਸਾਡੇ ਨਾਲ ਬਹੁਤ ਜ਼ਿਆਦਾ ਸੀ, ਉਸ ਕਰਕੇ ਸੌਖੀ ਲੱਗਦੀ ਆ, ਬਟ ਟੈਕਨੀਕਲੀ ਸੌਖੀ ਨਹੀਂ ਸੀਗੀ ਇਹਨੂੰ ਅਚੀਵ ਕਰਨਾ।
ਜੀ, ਸਾਰੇ ਹੀ ਆਰਟਿਸਟ ਮੂਵੀ ਦੇ ਵਿੱਚ ਨਾ ਹੰਡੇ ਹੋਏ, ਐਕਸਪੀਰੀਅੰਸਡ ਹੈ, ਹੈ ਨਾ, ਕੋਈ ਇਹ ਨਹੀਂ ਕਿ ਫਰੈਸ਼ਰ ਹੈ ਜਾਂ ਇਹਨਾਂ ਨੂੰ ਜ਼ਿਆਦਾ ਦੱਸਣ ਦੀ, ਸਿਖਾਉਣ ਦੀ ਲੋੜ ਹੁੰਦੀ ਹੈ। ਕਈ ਵਾਰੀ ਨਾ ਆ- ਮਤਲਬ ਕੋਈ ਸੀਨ ਹੁੰਦਾ, ਆਪਣੇ ਵੱਲੋਂ ਸੁਜੈਸ਼ਨ ਦੇਣ ਲੱਗ ਜਾਂਦੇ, ਕਿਸੇ ਨੇ ਸੁਜੈਸਟ ਕੀਤਾ ਕਿ ਆਹ ਸੀਨ ਇੱਦਾਂ ਕਰ ਲਓ ਜਾਂ ਇਹਨੂੰ ਆਪਾਂ ਇੱਦਾਂ ਟਰਾਈ ਕਰਕੇ ਦੇਖਦੇ ਹਾਂ।
ਨਹੀਂ, ਸੁਜੈਸ਼ਨ ਦੇਣਾ ਮਾੜੀ ਗੱਲ ਨਹੀਂ ਹੈ। ਸੁਜੈਸ਼ਨ ਜੇ ਉਹ ਸੀਨ ਲਈ ਜਾਂ ਉਸ ਸਕ੍ਰਿਪਟ ਲਈ ਚੰਗੀ ਹੈ ਤਾਂ ਉਹ ਗੁੱਡ, ਵਧੀਆ ਗੱਲ ਹੈ, ਕਿਉਂਕਿ ਹਰ ਇੱਕ ਅਸੀਂ ਇਹ ਨਹੀਂ ਕਹਿ ਸਕਦੇ ਕਿ ਭਾਈ ਜੋ ਅਸੀਂ ਲਿਖਿਆ ਉਹੀ ਕਹਿਣਾ, ਨਹੀਂ, ਇਹ ਗੱਲ ਕਦੇ ਵੀ ਫਿਲਮ ਨਹੀਂ ਬਣਾਉਂਦੀ। ਫਿਲਮ ਹਮੇਸ਼ਾ ਟੀਮ ਬਣਾਉਂਦੀ ਹੈ। ਈਵਨ ਕਿ ਸੁਜੈਸ਼ਨਸ ਤਾਂ ਜਦੋਂ ਅਸੀਂ ਡੀ ਸੀ ਪੀ ਕੱਢ ਰਹੇ ਹੁੰਦੇ ਹਾਂ, ਉਦੋਂ ਵੀ ਕੋਈ ਨਾ ਕੋਈ ਸੁਜੈਸ਼ਨ ਆ ਜਾਂਦੀ ਆ। ਇੱਦਾਂ ਨਹੀਂ ਹੁੰਦਾ, ਸੁਜੈਸ਼ਨ ਵਧੀਆ ਹੁੰਦੀਆਂ ਨੇ, ਬਟ ਅਸੀਂ ਉਸ ਸੁਜੈਸ਼ਨ ਨੂੰ ਕਿਸ ਤਰੀਕੇ ਦੇਖਦੇ ਹਾਂ, ਕਿਉਂਕਿ ਹੁਣ ਜੇ ਮੰਨ ਲਓ ਕੋਈ ਸੀਨ ਸ਼ੂਟ ਹੋ ਰਿਹਾ, ਕੋਈ ਆਰਟਿਸਟ ਨੇ ਅਗਰ ਕੋਈ ਡਾਇਲੋਗ ਇੰਪਰੋਵਾਈਜ਼ ਕੀਤਾ, ਅਸੀਂ ਇਹ ਦੇਖਦੇ ਹਾਂ ਕਿ ਉਹਦਾ ਕਨੈਕਸ਼ਨ ਪਿੱਛੇ ਕੀ ਸੀਗਾ, ਅੱਗੇ ਕੀ ਸੀਗਾ। ਜੇ ਤਾਂ ਉਹ ਸੁਜੈਸ਼ਨ ਉਧਰ ਗੁੱਡ ਫਿਟ ਹੋ ਰਿਹਾ ਤਾਂ ਅਸੀਂ ਕੈਰੀ ਕਰਦੇ ਹਾਂ। ਇੰਪਰੋਵਾਈਜ਼ੇਸ਼ਨ ਨਾਲ ਹੀ ਕਾਮੇਡੀ ਫਿਲਮਸ ਬਣਦੀਆਂ ਨੇ, ਤੋ ਸੁਜੈਸ਼ਨ ਦੇਣਾ ਮਾੜੀ ਗੱਲ ਨਹੀਂ ਆ। ਉਹ ਫਿਲਮ ਲਈ ਬੈਟ ਜੇ ਤਾਂ ਫਿਲਮ ਲਈ ਬੈਟਰ ਹੈ, ਅਸੀਂ welcome ਕਰਦੇ ਹਾਂ।
ਜੀ, ਫਰੈਸ਼ ਕਨਸੈਪਟ ਹੈ, ਨਵਾਂ ਹੈ, ਰੰਗਮੰਚ ਦੀ ਸ਼ੁਰੂਆਤ ਦੇ ਵਿੱਚ ਗੱਲ ਹੁੰਦੀ ਹੈ, ਤੁਸੀਂ ਇਸ ਚੀਜ਼ ਦੇ ਨਾਲ ਕਿੰਨਾ ਕੁ ਖੁਦ ਨੂੰ ਕਨੈਕਟਡ ਫੀਲ ਕਰ ਪਾਉਂਦੇ ਹੋ?
ਬਹੁਤ ਜ਼ਿਆਦਾ ਜੀ, ਕਿਉਂਕਿ ਅਸੀਂ ਬਚਪਨ ਤੋਂ ਮੈਂ ਰੰਗ ਜ਼ਿਆਦਾ ਥੀਏਟਰ ਕੀਤਾ ਤਾਂ ਨਹੀਂ, ਬਟ ਮੈਂ ਦੇਖਿਆ ਬਹੁਤ ਹੈ।
ਹੂੰ
ਥੀਏਟਰ ਵਾਲੇ ਬੰਦਿਆਂ ਨਾਲ ਰਿਹਾ ਮੈਂ ਯੂਨੀਵਰਸਿਟੀ, ਬਿੰਨੂ ਢਿੱਲੋਂ ਹੋਣਾ ਨਾਲ, ਰਾਣਾ ਰਣਵੀਰ ਹੋਣਾ ਨਾਲ ਜ਼ਿਆਦਾ ਵਕਤ ਬਿਤਾਇਆ ਬਿਤਾਇਆ। ਸੰਜੂ ਸੋਲੰਕੀ ਜੀ ਹੋਏ, ਚਾਹੇ ਉਹ ਬਲਕਰਨ ਬਰਾੜ ਹੋਏ, ਉਹ ਸਾਰੇ ਥੀਏਟਰ ਦੇ ਕਲਾਕਾਰ ਸੀਗੇ। ਸੋ ਬਹੁਤ ਚੰਗਾ ਲੱਗਦਾ ਜੀ ਵੀ ਕੋਈ ਸਾਡੇ ਇਸ ਲਾਈਨ ਦੀਆਂ ਫਿਲਮਾਂ ਵੀ ਆ ਰਹੀਆਂ ਨੇ ਅਤੇ ਲੋਕਾਂ ਨੂੰ ਪਤਾ ਲੱਗੇ ਕਿ ਇਹ ਰੰਗਕਰਮੀ ਕੀ ਹੁੰਦੇ ਨੇ, ਨਾਟਕਕਾਰ ਕੀ ਹੁੰਦੇ ਨੇ। ਹਾਂਜੀ
ਕਿਉਂਕਿ ਲੋਕ ਤਾਂ ਜ਼ਿਆਦਾ ਜਿਹੜੇ ਫਿਲਮਾਂ 'ਚ ਜਿਹਨਾਂ ਨੂੰ ਦੇਖ ਲੈਂਦੇ ਆ, ਸਟੇਜ 'ਤੇ ਦੇਖ ਲੈਂਦੇ ਆ, ਈਜ਼ੀ ਸਮਝਦੇ ਕਿ ਬਹੁਤ ਆਸਾਨ ਹੋ ਜਾਂਦਾ।
ਹਾਂਜੀ ਹਾਂਜੀ
ਇਸ ਫਿਲਮ ਦੇ ਵਿੱਚ ਉਹਨੂੰ ਡੀਪਲੀ ਦਿਖਾਇਆ ਗਿਆ।
ਬਿਲਕੁਲ ਜੀ, ਕਿ ਰੰਗਮੰਚ ਤੋਂ ਉੱਠ ਕੇ ਕਿਵੇਂ ਕਿ ਬੰਦਾ ਇੱਕ ਕਲਾਕਾਰ ਕੀ ਨਹੀਂ ਕਰ ਸਕਦਾ ਜਾਂ ਕੀ ਨਹੀਂ। ਨਹੀਂ ਤਾਂ ਜਿਵੇਂ ਕੋਈ ਮੈਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਕਿਹਾ ਸੀ ਵੀ ਕੋਈ ਰਿਸ਼ਤਾ ਕਰਨ ਆਉਂਦਾ, ਅਗਲਾ ਕਹਿੰਦਾ ਕੀ ਕਿ ਮੁੰਡਾ ਕਲਾਕਾਰ ਹੈ। ਨਹੀਂ, ਕਲਾਕਾਰ ਤਾਂ ਠੀਕ ਕਰਦਾ ਕੀ ਹੈ?
ਹੂੰ
ਮਤਲਬ ਕਲਾਕਾਰ ਚਾਹੇ ਡੇਲੀ ਦਾ ਪੱਚੀ ਤੀਹ ਹਜ਼ਾਰ ਰੁਪਇਆ ਕਮਾਉਂਦਾ ਹੋਵੇ, ਪਰ ਰਿਸ਼ਤੇ ਵਾਲਿਆਂ ਨੂੰ ਇਹ ਹੁੰਦਾ ਵੀ ਪੱਚੀ ਤੀਹ ਹਜ਼ਾਰ ਮਹੀਨੇ ਦਾ ਆਉਂਦਾ ਹੋਣਾ ਚਾਹੀਦਾ, ਕੋਈ ਪੱਕੀ ਜੋਬ ਹੋਵੇ, ਵੀ ਇਹਨੂੰ ਜੋਬ ਹੀ ਨਹੀਂ ਸਮਝਦੇ।
ਹੂੰ ਜੀ, ਤੇ ਮਤਲਬ ਆ ਮਤਲਬ ਹੁਣ ਜਿਹੜਾ ਜ਼ਮਾਨਾ ਚੱਲ ਰਿਹਾ, ਇਹ ਤਾਂ ਬਹੁਤ ਜ਼ਿਆਦਾ ਬਦਲ ਗਿਆ। ਲੋਕ ਹੈ ਨਾ ਹਰ ਟੈਲੈਂਟ ਨੂੰ ਸਪੋਰਟ ਕਰਦੇ ਆ ਅਤੇ ਉਹਨੂੰ ਐਪਰੀਸ਼ੀਏਟ ਕਰਦੇ ਆ। ਜਦੋਂ ਤੁਸੀਂ ਸ਼ੁਰੂਆਤੀ ਦੌਰ ਦੇ ਵਿੱਚ ਐਕਟਿੰਗ ਲਾਈਨ ਦੇ ਵਿੱਚ ਆਏ ਤਾਂ ਤੁ- ਤੁਸੀਂ ਇਹ ਚੀਜ਼ ਫੇਸ ਕੀਤੀ?
ਐਕਟਿੰਗ ਲਾਈਨ ਦੇ ਵਿੱਚ ਤਾਂ ਨਹੀਂ ਜ਼ਿਆਦਾ ਫੇਸ ਕੀਤੀ। ਜਦੋਂ ਸਿੰਗਿੰਗ ਦੀ ਗੱਲ ਸੀਗੀ, ਉਦੋਂ ਸਿੰਗਿੰਗ ਦੇ ਵਿੱਚ ਆਉਣਾ ਬਹੁਤ ਵੱਡੀ ਗੱਲ ਹੁੰਦੀ ਸੀ, ਕਿਉਂਕਿ ਜੇ ਤੁਸੀਂ ਆਪਣਾ ਟੈਲੈਂਟ ਲੋਕਾਂ ਦੇ ਸਾਹਮਣੇ ਲਿਆਉਣਾ, ਤੁਹਾਨੂੰ ਇੱਕ ਟੇਪ ਰਿਕਾਰਡ ਰਿਕਾਰਡ ਕਰਨੀ ਪੈਂਦੀ ਸੀ, ਹੈ ਨਾ, ਇੱਕ ਕੈਸਟ ਰਿਕਾਰਡ ਕਰਨੀ ਪੈਂਦੀ ਸੀ। ਉਹਦੇ 'ਤੇ ਫਿਜ਼ੀਕਲੀ ਵੀ ਬਹੁਤ ਖਰਚਾ ਆਉਂਦਾ ਸੀ, ਉਹ ਟੇਪ ਰਿਕਾਰਡ ਹੁੰਦੀ ਅਤੇ ਉਹਦੀ ਰਿਕਾਰਡਿੰਗ ਦਾ ਵੀ ਖਰਚਾ ਹੁੰਦਾ ਸੀ। ਹੁਣ ਜੇ ਤੁਹਾਡੇ ਕੋਲ ਕੋਈ ਟੈਲੈਂਟ ਹੈ, ਤੁਹਾਡੇ ਹੱਥ ਦੇ ਵਿੱਚ ਮੋਬਾਈਲ ਹੈ, ਹੈ ਨਾ, Facebook 'ਤੇ ਜਾਂ ਇੰਸਟਾਗ੍ਰਾਮ 'ਤੇ ਜਾਂ ਹੋਰ ਕਿੰਨੇ ਹੀ ਐਪਸ ਨੇ, ਹੈ ਨਾ, ਉਹਨਾਂ 'ਤੇ ਤੁਸੀਂ ਆਪਣਾ ਕੋਈ ਗਾਣਾ ਛੱਡ ਦਿਓ, ਲੋਕਾਂ ਨੂੰ ਆਵਾਜ਼ ਪਸੰਦ ਆ ਗਈ ਤਾਂ ਕੋਈ ਨਾ ਕੋਈ ਪ੍ਰਮੋਟਰ ਤੁਹਾਨੂੰ ਚੱਕ ਲਊਗਾ ਨਾ।
ਬਿਲਕੁਲ।
ਅਸੀਂ ਵੀ ਜਦੋਂ ਬੜਾ ਧੱਕੇ ਖਾਧੇ ਪਹਿਲਾਂ ਪਹਿਲਾਂ ਹੀ ਅਸੀਂ, ਮਤਲਬ ਵੀ ਬਾਹਲੇ ਤਾਂ ਨਹੀਂ, ਛੋਟੀ ਉਮਰ 'ਚ ਹੀ ਅਸੀਂ ਆ ਗਏ ਸੀ, ਮੈਂ ਅਤੇ ਭਗਵੰਤ ਮਾਨ ਇਸ ਲਾਈਨ 'ਚ, ਅਤੇ ਅਸੀਂ ਕਈ ਕੰਪਨੀਆਂ ਦੇ ਧੱਕੇ ਖਾਧੇ।
ਹੂੰ ਹੂੰ
ਪਹਿਲਾਂ ਅਸੀਂ ਕਾਮੇਡੀ ਵੀ ਕਰਨੀ ਸੀ ਇਕੱਠਿਆਂ ਨੇ ਵੀ, ਅਸੀਂ ਮਾਮਾ ਭਾਣਜੇ ਦੀ ਜੋੜੀ ਵੀ ਬਣਾ ਲਈ ਸੀ, ਜਿਵੇਂ ਇਹਨਾਂ ਦੀ ਚਾਚਾ ਭਤੀਜਾ ਦੀ ਸੀ ਭੱਲਾ ਸਾਹਿਬ ਉਹਨਾਂ ਦੀ, ਸਾਨੂੰ ਐਂ ਸੀ ਵੀ ਆਪਾਂ ਮਾਮਾ ਭਾਣਜਾ ਦੇ ਵੀ ਉਹ ਮਾਮਾ ਬਣਨਗੇ, ਮੈਂ ਭਾਣਜਾ ਬਣੂੰਗਾ ਨਾ।
ਬਿਲਕੁਲ। ਹੂੰ, ਭੱਲਾ ਸਾਹਿਬ ਹੋਣਾ। ਹੂੰ
ਇੱਕ ਦੋ ਕੰਪਨੀ ਨਾਲੋਂ ਕੁਦਰਤੀ ਇੱਕ ਲਾਈਨ ਕੋਈ ਟ੍ਰਿਬਿਊਨ ਦੇ ਵਿੱਚ ਛਪ ਗਈ ਮਾਨ ਸਾਹਿਬ ਦੀ, ਅਤੇ ਉਹ ਕਿਸੇ ਆਪਣੇ ਜਰਨੈਲ ਘੁਮਾਣ ਜੀ ਜਿਹੜੇ ਪ੍ਰਮੋਟਰ ਸੀਗੇ, ਸੀ ਐਮ ਸੀ ਕੰਪਨੀ ਦੇ ਮਾਲਕ, ਵੱਡਾ ਨਾਮ ਸੀਗਾ, ਉਹਨਾਂ ਨੇ ਬੜੇ ਉਹਨਾਂ ਨੂੰ ਪਿਕ ਕੀਤੀ ਅਤੇ ਉਹਨਾਂ ਨੂੰ ਕਲਿੱਕ ਕਰ ਗਈ, ਅਤੇ ਉਹ ਆ ਕੇ ਸਾਨੂੰ ਉਹਨਾਂ ਨੇ ਲੱਭਿਆ ਭਗਵੰਤ ਮਾਨ ਨੂੰ, ਭਗਵੰਤ ਮਾਨ ਦੀਆਂ ਟੇਪਾਂ ਹੋਈਆਂ, ਫਿਰ ਉਹ ਮੈਨੂੰ ਲੈ ਕੇ ਗਏ ਇੰਡਸਟਰੀ ਦੇ ਵਿੱਚ।
ਓਕੇ, ਮਤਲਬ ਉੱਥੋਂ ਫਿਰ ਤੁਹਾਡੇ ਦੋਨਾਂ ਦਾ ਕਰੀਅਰ ਸਟਾਰਟ ਹੋਇਆ।
ਹਾਂਜੀ ਹਾਂਜੀ, ਕੈਰੀਅਰ ਸਟਾਰਟ।
ਲੇਕਿਨ ਤੁਸੀਂ ਇਹ ਚੀਜ਼ ਫੇਸ ਕੀਤੀ ਬੇਸਿਕਲੀ ਕਿ ਜਿੱਦਾਂ ਤੁਸੀਂ ਕਹਿ ਰਹੇ ਸੀ ਰਿਸ਼ਤਾ ਨਹੀਂ ਹੁੰਦਾ ਸੀ, ਪੁੱਛਦੇ ਸੀਗੇ ਕਿ ਮੁੰਡਾ ਕਮਾਉਂਦਾ ਕੀ ਹੈ, ਆ ਆ ਸਾਰਾ ਕੁਛ ਹੋਇਆ ਤੁਹਾਡੇ ਨਾਲ?
ਹੂੰ ਹਾਂਜੀ ਹਾਂਜੀ ਬਿਲਕੁਲ ਜੀ। ਕਰਦਾ ਕੀ ਇਹ ਸੀਗਾ ਹਾਂਜੀ।
ਜੀ। ਠੀਕ ਹੈ ਜੀ।
ਬਹੁਤ ਨਾਲ ਹੋਇਆ ਹੈ।
ਮੈਂ ਬਹੁਤ ਵਾਰ ਹੁੰਦਾ ਤਾਂ ਬਹੁਤਾਂ ਦੇ ਨਾਲ ਵੀ ਹੁੰਦਾ। ਅੱਜ ਵੀ ਹੈ ਨਾ ਕਿਤੇ ਨਾ ਕਿਤੇ ਅ, ਪਿੰਡਾਂ ਦੇ ਵਿੱਚ ਇਹ ਚੀਜ਼ਾਂ ਨੂੰ ਮੰਨਿਆ ਜਾਂਦਾ ਹੈ, ਜਿਹੜੇ ਨਹੀਂ ਜ਼ਿਆਦਾ ਹੈ ਨਾ ਸ਼ਹਿਰ ਡਿਵੈਲਪ ਹੈਗੇ ਆ।
ਹਾਂਜੀ ਹਾਂਜੀ।
ਲੇਕਿਨ ਸੋਸ਼ਲ ਮੀਡੀਆ ਤੁਹਾਨੂੰ ਲੱਗਦਾ ਜਿੰਨਾ ਐਡਵਾਂਸ ਹੋ ਗਿਆ ਹੈ, ਜਿੰਨੀ ਜ਼ਿਆਦਾ ਟੈਕਨੋਲੋਜੀ ਹੁਣ ਤੱਕ ਆ ਚੁੱਕੀ ਹੈ, ਉਹਦੇ ਉਹਦੇ ਨਾਲ ਅ, ਕਿਤੇ ਨਾ ਕਿਤੇ ਨੁਕਸਾਨ ਵੀ ਹੁੰਦਾ ਲੋਕਾਂ ਨੂੰ।
ਫਾਇਦਾ ਜਿੱਥੇ ਉੱਥੇ ਨੁਕਸਾਨ ਵੀ ਹੈ ਜੀ। ਕਈ ਚੀਜ਼ਾਂ ਫਾਇਦੇਮੰਦ ਵੀ ਨੇ, ਕਈ ਨੁਕਸਾਨਦਾਇਕ।
ਹੂੰ। ਬਿਲਕੁਲ। ਤੇ ਤੁਸੀਂ ਕਦੀ ਇੱਦਾਂ ਆਰਟਿਸਟ ਜੇ ਕੋਈ ਸੋਸ਼ਲ ਮੀਡੀਆ 'ਤੇ ਟੈਲੈਂਟ ਦੇਖਿਆ ਹੋਵੇ ਤੇ ਉਦੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਹੋਵੇ?
ਹਾਂਜੀ ਹਾਂਜੀ, ਅਕਸਰ ਹੀ ਹੁੰਦਾ ਜੀ। ਮਤਲਬ ਜਿਹੜਾ ਰਾਜ ਰਣਜੋਤ ਵੀਰੇ ਦਾ ਗਾਣਾ ਸੀਗਾ, ਉਹ YouTube 'ਤੇ, ਮਤਲਬ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ 'ਤੇ ਪਾਇਆ ਸੀ, ਮੇਰੇ ਪਿੰਡ ਦੀ ਉਹ ਨਹਿਰ ਨੂੰ ਸੁਨੇਹਾ ਦੇ ਦਿਓ।
ਹੂੰ।
ਉਹ ਮਤਲਬ ਮੇਰੀ ਗੱਲ ਨਹੀਂ, ਉਹ ਅਨੁਰਾਗ ਭਾਜੀ, ਉਹ ਸੋਸ਼ਲ ਮੀਡੀਆ ਥਰੂ ਹੀ ਆਇਆ ਸੀਗਾ ਅਤੇ ਉਹ ਦਲਜੀਤ ਭਾਈ ਨੇ।
ਸਰਤਾਜ ਜੀ, ਸਤਿੰਦਰ ਸਰਤਾਜ ਜੀ ਸੋਸ਼ਲ ਮੀਡੀਆ ਥਰੂ ਹੋਏ, ਸ਼ੈਰੀ ਮਾਨ ਜੀ, ਕਈ ਕਲਾਕਾਰ ਜਿਹੜੇ ਸੋਸ਼ਲ ਮੀਡੀਆ 'ਤੇ ਹਨ
ਹਾਂ, ਸੋਸ਼ਲ ਬਹੁਤ ਸਾਰੇ ਆਏ ਨੇ, ਇਹ ਬਹੁਤ ਵੱਡੀਆਂ ਐਗਜ਼ਾਮਪਲਸ ਨੇ। ਅਤੇ ਉਹ ਅਨੁਰਾਗ ਭਾਈ ਨੇ, ਦਲਜੀਤ ਭਾਜੀ ਨੇ ਗਾਣਾ ਭੇਜਿਆ ਅਨੁਰਾਗ ਭਾਈ ਨੂੰ, ਭਾਜੀ ਇਸ ਮੁੰਡੇ ਨੂੰ ਲੱਭੋ, ਗਾਣਾ ਆਪਣੇ ਲਈ ਫਿੱਟ ਆ। ਸੋ ਕਿੰਨੇ ਹੀ ਟੈਲੈਂਟ ਜੋ ਸੋਸ਼ਲ ਮੀਡੀਆ ਥਰੂ ਆਉਂਦੇ ਆ ਜੀ। ਅੱਜ ਕੱਲ੍ਹ ਬਹੁਤ ਵੱਡਾ ਦੌਰ ਹੈ ਜੀ। ਪਹਿਲੇ ਤਾਂ ਬਹੁਤ ਔਖੇ ਹੋ ਕੇ ਵਿਚਾਰੇ, ਹੁਣ ਤਾਂ ਅਸੀਂ ਇੱਕ ਫੋਨ ਕਰਦੇ ਹਾਂ ਮਿਊਜ਼ਿਕ ਡਾਇਰੈਕਟਰ ਨੂੰ, ਭਾਜੀ ਆਹ ਲਾਈਨ ਠੀਕ ਨਹੀਂ ਹੈ, ਇਹ ਮਾੜਾ ਜਿਹਾ ਸੈੱਟ ਕਰਕੇ ਭੇਜੋ, ਜੇ ਨਹੀਂ ਸੈੱਟ ਹੋ ਰਹੀ ਤਾਂ ਅਸੀਂ ਤੁਹਾਨੂੰ ਉਨਾ ਕੁ ਗਵਾ ਕੇ ਭੇਜ ਦਿੰਦੇ ਹਾਂ। ਬਟ ਜੇ ਪਹਿਲੀ ਰਿਕਾਰਡਿੰਗ ਤੁਸੀਂ ਕਹੋ ਤਾਂ ਪੂਰਾ ਗਾਣਾ ਡੱਬ ਕਰਨਾ, ਮਤਲਬ ਇੱਕ ਲਾਈਨ ਦੁਬਾਰਾ ਰਿਪੀਟ ਵੀ ਨਹੀਂ ਸੀ ਕਰ ਸਕਦੇ, ਜੋ ਡੱਬ ਹੋ ਗਿਆ ਉਹ ਹੋ ਗਿਆ। ਸੋ ਬਹੁਤ ਚੇਂਜਸ ਆ ਗਏ ਸੋਸ਼ਲ ਮੀਡੀਆ ਕਰਕੇ, ਮਤਲਬ ਟੈਕਨੀਕਸ, ਟੈਕਨੋਲੋਜੀ ਬਹੁਤ ਡਿਫਰੈਂਟ ਹੋ ਗਈਆਂ।
ਟੈਕਨੋਲੋਜੀ ਕਰਕੇ।
ਸਮੇਂ ਸਮੇਂ ਦੇ ਨਾਲ ਚੀਜ਼ਾਂ ਬਦਲਦੀਆਂ ਹੀ ਆ।
ਜੀ, ਹਰ ਹਰ ਚੀਜ਼ ਦੇ ਵਿੱਚ ਸਮੇਂ-ਸਮੇਂ ਦੇ ਨਾਲ ਬਦਲਾਵ ਹੋ ਰਿਹਾ।
ਹਾਂਜੀ।
ਆਪਣੇ ਇੰਡਸਟਰੀ ਦੇ ਗੱਲ ਕਰ ਗੱਲ ਕੀਤੀ ਜਾਏ ਤਾਂ ਉਹ ਵੀ ਬਹੁਤ ਜ਼ਿਆਦਾ ਚੇਂਜ ਹੋ ਗਿਆ। ਕੰਟੈਂਟ ਵਾਈਜ਼ ਵੀ ਆਪਣੇ ਕੋਲ ਹੰਡਰਡ ਕਰੋੜ ਮੂਵੀਜ਼ ਵੀ ਹੈ ਅਤੇ ਹਰ ਤਰ੍ਹਾਂ ਦਾ ਸਿਨੇਮਾ ਬਣ ਰਿਹਾ। ਹੁਣ ਵੀ ਤੁਹਾਨੂੰ ਦੋਨਾਂ ਨੂੰ ਲੱਗਦਾ, ਤੁਸੀਂ ਬਹੁਤ ਐਕਸਪੀਰੀਅੰਸਡ ਹੋ ਦੋਨੋਂ ਜਾਣੇ, ਕੀ ਲੱਗਦਾ ਕੁਛ ਐਸੀ ਚੀਜ਼ ਹੈ ਜੋ ਹੁਣ ਪੰਜਾਬੀ ਸਿਨੇਮਾ ਦੇ ਵਿੱਚੋਂ ਖਤਮ ਹੋ ਜਾਣੀ ਚਾਹੀਦੀ ਹੈ?
ਹੁਣ ਚੰਗਾ ਸਿਨੇਮਾ ਦਾ ਦੌਰ ਆਇਆ ਪਿੱਛੇ ਕਾਫੀ, ਇੱਕ ਦੋ ਜਦੋਂ ਨਵੇਂ ਨਵੇਂ ਫਿਲਮਾਂ ਹਿੱਟ ਹੋਈਆਂ, ਉਸ ਤੋਂ ਬਾਅਦ ਦੋ ਤਿੰਨ ਸਾਲ ਦਾ ਦੌਰ ਐਸਾ ਸੀਗਾ ਜੋ ਪੰਜਾਬੀ ਸਿਨੇਮਾ ਲਈ ਬਹੁਤ ਮਾੜਾ ਰਿਹਾ ਭਾਅ ਜੀ। ਜਦੋਂ ਜੱਟ ਐਂਡ ਜੂਲੀਅਟ ਹਿੱਟ ਹੋਈ ਆ, ਕੈਰੀ ਔਨ ਜੱਟਾ ਹਿੱਟ ਹੋਈ ਆ, ਉਸ ਤੋਂ ਬਾਅਦ ਦੋ ਤਿੰਨ ਸਾਲ ਬਹੁਤ ਮਾੜਾ ਦੌਰ ਰਿਹਾ। ਟਿਲ ਫਿਰ ਅੰਗਰੇਜ਼ ਨੇ ਆ ਕੇ, ਬੰਬੂਕਾਟ ਨੇ ਆ ਕੇ ਫਿਰ ਦੁਬਾਰਾ ਇੰਡਸਟਰੀ ਨੂੰ ਰਾਈਜ਼ ਕੀਤਾ। ਉਸ ਤੋਂ ਪਿਛਲੇ ਦੋ ਸਾਲ ਜੇ ਤੁਸੀਂ ਦੇਖੋ ਤਾਂ ਬਹੁਤ ਮਾੜਾ ਦੌਰ ਰਿਹਾ ਸੀ। ਪਰ ਹੁਣ ਸਿਨੇਮਾ ਦਾ ਦੌਰ ਬਹੁਤ ਬਹੁਤ ਸੋਹਣਾ ਚੱਲ ਰਿਹਾ। ਅਸੀਂ ਪ੍ਰੇ ਕਰਦੇ ਹਾਂ, ਅਸੀਂ ਦੁਆ ਕਰਦੇ ਹਾਂ ਕਿ ਚੰਗੀਆਂ ਫਿਲਮਾਂ ਅਸੀਂ ਲੋਕਾਂ ਤੱਕ ਦਈਏ, ਕਿਉਂਕਿ ਹੁਣ ਮੇਕਰਸ ਨੂੰ ਵੀ ਸੌ ਕਰੋੜ ਅਸੀਂ ਟੱਚ ਕਰ ਲਿਆ, ਇੰਡਸਟਰੀ ਨੇ ਟੱਚ ਕਰ ਲਿਆ, ਹੁਣ ਸਾਡੇ ਵੀ ਹੌਸਲੇ ਬੁਲੰਦ ਨੇ ਕਿ ਅਸੀਂ ਵੱਡੇ ਸਬਜੈਕਟ ਛੇੜ ਸਕਦੇ ਹਾਂ। ਪਹਿਲੇ ਨਹੀਂ, ਪਹਿਲੇ ਡਰ ਸੀਗਾ ਕਿ ਕਿੱਦਾਂ ਰਿਕਵਰੀ ਹੋਊਗੀ, ਕੀ ਹੋਊਗਾ। ਹੁਣ ਇੰਨਾ ਤਾਂ ਪਤਾ ਨਾ ਕਿ ਰਿਕਵਰੀ ਪੋਸੀਬਿਲਿਟੀ ਹੈ, ਬਟ ਤੁਸੀਂ ਲੋਕਾਂ ਤੱਕ ਚੰਗੀ ਫਿਲਮ ਦਿਓ ਉਹਦੇ ਲਈ। ਹਾਂ।
ਜੀ, ਕੋਵਿਡ ਨੇ ਤੁਹਾਨੂੰ ਲੱਗਦਾ ਕਿ ਆਡੀਅੰਸ ਨੂੰ ਸਿਆਣਾ ਕਰ ਦਿੱਤਾ, ਹੁਣ ਉਹ ਕੰਟੈਂਟ ਬੇਸਡ ਫਿਲਮਾਂ ਜਾਂ ਅ, ਚੰਗਾ ਸਿਨੇਮਾ ਦੇਖਣਾ ਜ਼ਿਆਦਾ ਪ੍ਰੈਫਰ ਕਰਦੇ, ਉਸ ਤੋਂ ਬਾਅਦ ਆਡੀਅੰਸ ਦਾ ਦੇਖਣ ਦਾ ਨਜ਼ਰੀਆ ਚੇਂਜ ਹੋਇਆ?
ਨਹੀਂ, ਬਿਲਕੁਲ ਜੀ, ਕੋਵਿਡ ਨੇ ਤਾਂ ਸਗੋਂ ਵਿਗਾੜਤੇ ਸੀ।
ਹੂੰ।
ਕੋਵਿਡ ਨੇ ਕੋਈ ਸਮਝਾਇਆ ਨਹੀਂ। ਕੋਵਿਡ 'ਤੇ ਤਾਂ ਇੰਨਾ ਕੁ ਮਤਲਬ, ਕਿਉਂਕਿ ਸਿਨੇਮਾ ਬੰਦ ਸੀਗੇ ਅਤੇ ਜਿਹੜੇ ਆਪਣਾ ਕੀ ਕਹਿੰਦੇ ਆ ਨੈਟਫਲਿਕਸ ਜਾਂ O T T platforms ਦੇ ਉੱਤੇ ਬਹੁਤ ਕੁਛ ਪਰੋਸਿਆ ਗਿਆ ਸੀਗਾ।
O T T platforms
ਉਸ ਕੁਛ ਫਿਲਮਾਂ 'ਤੇ ਵੀ ਪ੍ਰਭਾਵ ਪਿਆ। ਉਹ ਮਾੜੀ ਗੱਲ ਸੀ, ਕਿਉਂਕਿ ਪੰਜਾਬੀ ਫਿਲਮਾਂ ਨੂੰ ਲੋਕ ਸਿਰਫ ਇਸੇ ਕਰਕੇ ਪਿਆਰ ਕਰਦੇ ਨੇ, ਇਸੇ ਕਰਕੇ ਦੇਖਦੇ ਨੇ ਕਿ ਅਸੀਂ ਆਪਣੇ ਬੱਚਿਆਂ ਨਾਲ, ਆਪਣੇ ਮਾਂ ਪਿਓ ਨਾਲ, ਆਪਣੇ ਭੈਣ ਭਾਈਆਂ ਨਾਲ ਬੈਠ ਕੇ ਦੇਖ ਸਕਦੇ ਹਾਂ, ਹੈ ਨਾ।
ਦੇਖ ਸਕਦੇ ਹਾਂ।
ਪਰਮਾਤਮਾ ਕਰੇ ਇਹੀ ਮਤਲਬ ਬਣਿਆ ਰਹੇ ਕਿ ਸਾਡੀਆਂ ਫਿਲਮਾਂ ਸਾਫ਼ ਸੁਥਰੀਆਂ ਬਣਦੀਆਂ ਰਹਿਣ, ਅਸੀਂ ਸਾਡੀ ਭੈਣ ਕੋਲੇ ਬੈਠੇ ਹੋਵੇ ਉਹ ਵੀ ਮਾਣ ਕਰ ਸਕੇ, ਸਾਡੀ ਧੀ ਬੈਠੀ ਹੋਵੇ ਉਹ ਵੀ ਮਾਣ ਕਰ ਸਕੇ, ਸਾਡੀ ਮਾਂ ਪਿਓ ਬੈਠੇ ਹੋਣ ਉਹ ਵੀ ਮਾਣ ਕਰ ਸਕਣ।
ਬਿਲਕੁਲ।
ਸੋ ਇਹ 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 ਜਿਹੜੀ ਬਾਕੀ ਆਡੀਅੰਸ ਜੁੜੀ ਹੈ, ਜੇ ਅੱਜ ਅਸੀਂ ਸੌ ਕਰੋੜ ਤੱਕ ਪਹੁੰਚੇ ਹਾਂ, ਇਹਦੇ ਵਿੱਚ ਇਹ ਵੀ ਬਹੁਤ ਵੱਡਾ ਕਾਰਨ ਹੈ।
ਜੀ ਬਿਲਕੁਲ, ਤਾਂ ਹੀ ਅੱਜ ਤੱਕ ਸਾਰੇ ਹੈ ਨਾ ਫੈਮਿਲੀ ਦੇ ਨਾਲ, ਕਿਸੇ ਨੂੰ ਵੀ ਪੁੱਛ ਲਓ ਨਾ ਪੰਜਾਬੀ ਫਿਲਮਾਂ ਤੇ ਫੈਮਿਲੀ ਦੇ ਨਾਲ ਹੀ ਦੇਖਣ ਜਾ ਰਹੇ ਹਾਂ ਅਸੀਂ।
ਜੀ। ਹਾਂਜੀ ਹਾਂਜੀ ਜੀ ਜੀ
ਅਗਰ ਦੁਬਾਰਾ ਆਪਣੀ ਫਿਲਮ ਐਨੀ how ਮਿੱਟੀ ਪਾਓ ਦੀ ਗੱਲ ਕੀ ਕਰੀਏ ਤਾਂ ਲਾਸਟ 'ਚ ਮੈਂ ਜ਼ਰੂਰ ਜਾਣਨਾ ਚਾਹੂੰਗੀ, ਤੁਹਾਡੇ ਦੋਨਾਂ ਦੀ ਜ਼ਿੰਦਗੀ 'ਚ ਵੀ ਐਸਾ ਮੂਮੈਂਟ ਹੋਇਆ ਹੋਏਗਾ ਜਦੋਂ ਬੰਦਾ ਸੋਚਦਾ ਚਲੋ ਛੱਡੋ, ਮਿੱਟੀ ਪਾਓ ਇਸ ਗੱਲ 'ਤੇ, ਉਹ ਇੰਸੀਡੈਂਟ ਮੈਂ ਜ਼ਰੂਰ ਜਾਣਨਾ ਚਾਹੁੰਦੀ ਹਾਂ।
ਇਹ ਬਹੁਤ ਕਾਮਨ ਗੱਲ ਹੈ ਜੀ, ਐਨੀ how ਮਿੱਟੀ ਪਾਓ। ਆਪਾਂ ਅਕਸਰ ਹੀ ਲਾਈਟ ਮੂਮੈਂਟ 'ਤੇ ਵੀ ਕਹਿ ਦਿੰਦੇ ਹਾਂ ਅਤੇ ਕਿਸੇ ਵੱਡੇ ਕੋਈ ਹਾਦਸਾ ਹੋ ਜਾਏ ਤਾਂ ਆਪਾਂ ਕਈ ਵਾਰੀ ਉਹ 'ਚ ਵੀ ਕੁਛ ਦਿਨਾਂ ਬਾਅਦ ਆਪਾਂ ਸੋਚਦੇ ਚੱਲ ਛੱਡ ਯਾਰ, ਹੁਣ ਕੀ ਕਰ ਸਕਦੇ ਹਾਂ, ਕਿਉਂਕਿ ਜੋ ਵੀ ਹੋਣਾ ਮਹਾਰਾਜ ਨੇ ਕਰਾਉਣਾ ਹੈ ਨਾ।
ਹੂੰ ਬਿਲਕੁਲ,
ਅਤੇ ਇਹ ਅਕਸਰ ਹੀ ਹੁੰਦਾ ਹੀ ਆ, ਐਨੀ how ਮਿੱਟੀ ਪਾਓ ਵਾਲੀ ਗੱਲ ਆ ਹੀ ਜਾਂਦੀ ਹੈ ਜ਼ਿੰਦਗੀ 'ਚ।
ਆ ਹੀ ਜਾਂਦੇ।
ਹਾਂਜੀ।
ਬਿਲਕੁਲ ਜੀ।
ਤੁਹਾ ਤੁਹਾਡੀ ਜ਼ਿੰਦਗੀ ਦਾ ਕੋਈ ਇਨਸੀਡੈਂਟ ਸ਼ੇਅਰ ਕਰੋ।
ਨਹੀਂ, ਕੁਛ ਹੁੰਦੇ ਆ, ਕਈ ਬੰਦੇ ਤੁਹਾਡੇ ਨਾਲ ਦਗਾ ਕਰ ਜਾਂਦੇ ਆ, ਕੋਈ ਕੋਈ ਲੈਣ ਦੇਣ ਪਿੱਛੇ ਜਾਂ ਕੋਈ ਹੋਰ, ਤਾਂ ਫਿਰ ਇਹ ਹੁੰਦਾ ਵੀ ਕੋਈ ਨਹੀਂ, ਪਰਮਾਤਮਾ ਹੋਰ ਦਿਓ, ਐਨੀ how ਮਿੱਟੀ ਪਾਓ।
ਜੀ, ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਫਿਲਮ ਨੂੰ ਲੈ ਕੇ?
ਫਿਲਮ ਨੂੰ ਲੈ ਕੇ ਇਹੀ ਸੁਨੇਹਾ ਜੀ, ਅਸੀਂ ਤੁਹਾਨੂੰ ਹਸਾਉਣ ਲਈ ਬਹੁਤ ਮਿਹਨਤ ਕੀਤੀ ਹੈ ਅਤੇ ਅਸੀਂ ਆਪ ਬਹੁਤ ਔਖੇ ਔਖੇ ਤੁਹਾਨੂੰ ਹਸਾਉਣ ਲਈ ਮਿਹਨਤ ਕੀਤੀ ਹੈ ਅਤੇ ਤੁਸੀਂ ਛੇ ਅਕਤੂਬਰ ਨੂੰ ਫਿਲਮ ਦੇਖੋ, ਸਾਡੀ ਗਰੰਟੀ ਆ ਤੁਸੀਂ ਬਹੁਤ ਇੰਜੋਏ ਕਰਕੇ ਆਉਂਗੇ। ਤੁਹਾਨੂੰ ਬਿਲਕੁਲ ਸਾਡੇ 'ਤੇ ਜਿੰਨਾ ਭਰੋਸਾ, ਅਸੀਂ ਉਹ ਤੋਂ ਉਮੀਦ 'ਤੇ ਖਰੇ ਉਤਰਾਂਗੇ ਅਤੇ ਤੁਸੀਂ, ਮੈਂ ਇਹ ਗੱਲ ਦੀ ਗਰੰਟੀ ਦਿੰਦਾ, ਤੁਸੀਂ ਅੱਗੇ ਵੀ ਰਿਕਮੈਂਡ ਕਰੋਗੇ ਇਸ ਫਿਲਮ ਨੂੰ। ਅਤੇ ਛੇ ਅਕਤੂਬਰ ਨੂੰ ਆਪਣੀ ਫੈਮਿਲੀਜ਼ ਦੇ ਨਾਲ ਜਾਓ, ਐਨੀ how ਮਿੱਟੀ ਪਾਓ।
ਮਿੱਟੀ ਪਾਓ।
Thank you so much sir.
Thank you ਜੀ, thank you so much.
Thank you sir.